ਆਪੇ ਪੈਣੀ ਆ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਰਾਜਾ ਵੜਿੰਗ ਹਾਏ ਹਾਏ!
ਹਾਏ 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 ਹਾਏ!
ਰਾਜਾ ਵੜਿੰਗ ਹਾਏ ਹਾਏ!
ਹਾਏ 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 ਹਾਏ! ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ, जो हमसे टकराएगा, जो हमसे टकराएगा, ਬਾਬਾ ਤੇਰੀ ਨੇਕ ਕਮਾਈ, ਬਾਬਾ ਤੇਰੀ ਨੇਕ ਕਮਾਈ। ਜੋ ਬੋਲੇ ਸੋ ਨਿਰਭੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸਾਥੀਓ, ਮੈਂ Gurpal Singh, ਆਦੀਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਤੋਂ ਜ਼ਿਲ੍ਹਾ ਪ੍ਰਧਾਨ, ਮੇਰੇ ਨਾਲ ਬਲਵਿੰਦਰ ਸਿੰਘ ਸਹੋਤਾ, ਅੰਮ੍ਰਿਤਸਰ ਦੇ ਚੇਅਰਮੈਨ ਵਾਲਮੀਕੀ ਤੀਰਥ ਤੋਂ। ਸਾਥੀਓ, ਅੱਜ ਅਸੀਂ ਇੱਕ ਹੁਣੇ ਥੋੜ੍ਹੀ ਦੇਰ ਪਹਿਲਾਂ ਬਟਾਲਾ ਰੋਡ ਮੁਸਤਫਾਬਾਦ ਦੇ ਬਾਹਰ ਪੁਤਲਾ ਸਾੜਿਆ ਰਾਜਾ ਵੜਿੰਗ ਦਾ। ਵੜਿੰਗ ਨਹੀਂ, ਵਿਗੜਿਆ ਹੋਇਆ ਬੰਦਾ ਜੋ ਜਿਸਨੇ ਜਿਸ ਨੂੰ ਆਪਣੀ ਜਾਤ ਦਾ ਬਹੁਤ ਹੰਕਾਰ ਆ, ਜਿਹਨੇ ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਦੇ ਖਿਲਾਫ ਬੜੀ ਸ਼ਬਦੀ ਭੱਦੀ ਸ਼ਬਦਾਵਲੀ ਯੂਜ਼ ਕੀਤੀ ਹੈ, ਜਾਤੀ ਤੇ ਸਾਡੀ ਤੇ ਮਜਬੀ ਬਰਾਦਰੀ ਦਾ ਬੋਲ ਕੇ, ਵਾਲਮੀਕੀ ਸਮਾਜ ਮਜਬੀ ਸਿੰਘ ਬਰਾ- ਬਰਾਦਰੀ ਨੂੰ ਬੁਰਾ ਭਲਾ ਬੋਲ ਕੇ ਉਹਨਾਂ ਦੇ ਰੰਗ ਦੇ ਉੱਤੇ ਕਟਾਸ ਕੀਤੀ ਹੈ ਔਰ ਉਹਨਾਂ ਨੂੰ ਸ਼ੋਅ ਕੀਤਾ ਜਿਸ ਤਰ੍ਹਾਂ ਉਹ ਪੜ੍ਹੇ ਲਿਖੇ ਨਹੀਂ, ਅਨਪੜ੍ਹ ਬੰਦੇ ਆ, ਜਿਹੜੇ ਕਿ ਅੱਠ ਵਾਰੀ ਐਮਪੀ ਪਾਰਲੀਮੈਂਟ ਜਿਹੜੀ ਜਿੱਤੇ ਇਲੈਕਸ਼ਨ। ਤਾਂ ਸਾਥੀਓ, ਉਹਦੀ ਜਿਹੜੀ ਮਾਨਸਿਕਤਾ ਇਹਨਾਂ ਦੀ, ਕਾਂਗਰਸ ਪਾਰਟੀ ਦੀ, ਸਾਡੀਆਂ ਸਾਡੀ ਛੋਟੀਆਂ ਜਾਤੀਆਂ ਦੇ ਪ੍ਰਤੀ, ਉਹ ਸਿੱਧੀ ਸਿੱਧੀ ਸਾਫ਼-ਸਾਫ਼ ਨਜ਼ਰ ਆ ਰਹੀ ਹੈ। ਤਾਂ ਮੈਂ ਆਪਣੇ ਸਾਰੇ ਹੀ ਸਮੂਹ ਜਿਹੜਾ ਭਾਈਚਾਰਾ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦਾ ਤਰਨਤਾਰਨ ਹਲਕੇ ਤੋਂ ਬਾਈਕਾਟ ਕਰਕੇ ਇਹਨਾਂ ਨੂੰ ਹਾਰ ਦਾ ਰਾਹ ਵਿਖਾਓ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹਨਾਂ ਨੂੰ ਅ ਬਿਲਕੁਲ ਵੋਟਾਂ ਨਾ ਪਾਇਓ। ਇਹਨਾਂ ਨੇ ਸੱਤਰ ਸਾਲਾਂ ਦੇ ਵਿੱਚ ਸਾਡੀਆਂ ਕੌਮਾਂ ਜਿਹੜੀਆਂ ਉਹਨਾਂ ਦਾ ਇਸਤੇਮਾਲ ਹੀ ਕੀਤਾ ਹੈ। ਤਾਂ ਮੈਂ ਪ੍ਰਸ਼ਾਸਨ ਨੂੰ ਵੀ ਇਸ ਮਾਧਿਅਮ ਨਾਲ ਬੇਨਤੀ ਕਰਾਂਗਾ ਕਿ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।